ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ ਤੇ ਇਸ ਵੇਲੇ ਦੀ ਰਾਹਤ ਦੀ ਖਬਰ ਸਾਡੇ ਟਰੱਕਾਂ ਵਾਲੇ ਵੀਰਾਂ ਦੇ ਲਈ ਸਾਹਮਣੇ ਆ ਰਹੀ ਹੈ, ਕਿਉਂਕਿ ਲਗਾਤਾਰ ਆ ਨਿਗਾਹਾਂ ਜਿਹੜੀਆਂ ਸੀਗੀਆਂ ਉਹ ਟਿਕੀਆਂ ਹੋਈਆਂ ਸੀਗੀਆਂ ਕਿ ਜਿਹੜੇ ਸਤਾਰਾਂ ਹਜ਼ਾਰ ਡਰਾਈਵਰ ਨੇ ਜਿਨ੍ਹਾਂ ਨੂੰ ਕੈਲੀਫੋਰਨੀਆ ਦੀ ਡੀਐਮਵੀ ਦੇ ਵੱਲੋਂ ਲੈਟਰ ਕੱਢੇ ਗਏ ਨੇ, ਉਹਨਾਂ ਦਾ ਸਮਾਂ ਨਜ਼ਦੀਕ ਆ ਰਿਹਾ ਸੀਗਾ, ਉਹਨਾਂ ਡਰਾਈਵਰਾਂ ਦਾ ਬਣੂਗਾ ਕੀ? ਪਰ ਹੁਣ ਇਹ ਵੱਡੀ ਰਾਹਤ ਮਿਲੀ ਹੈ ਜੀ, ਦੋ ਮਹੀਨੇ ਲਈ ਰਾਹਤ ਹੈ। ਦੋ ਮਹੀਨਿਆਂ ਨੂੰ ਦੋ ਮਹੀਨੇ ਦੇ ਲਈ ਡੀਐਮਵੀ ਨੇ ਐਕਸਟੈਂਡ ਕਰ ਦਿੱਤਾ ਗਿਆ ਹੈ, ਆ ਹੋਰ ਸਮਾਂ ਜਿਹੜਾ ਹੈ ਟਰੱਕ ਡਰਾਈਵਰਾਂ ਨੂੰ ਦੇ ਦਿੱਤਾ ਗਿਆ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਅ, ਬਿਲਕੁਲ ਝੰਡ ਸਾਹਿਬ, ਅ, ਜਿਸ ਤਰ੍ਹਾਂ ਪਹਿਲਾਂ ਵੀ ਇੱਕ ਖਬਰ ਜਦੋਂ ਆਈ ਸੀਗੀ ਕਿ ਅ, ਜਿਹੜੇ ਨਾਨ ਡੋਮਿਸਾਈਲ ਜਿਨ੍ਹਾਂ ਸਤਾਰਾਂ ਹਜ਼ਾਰ ਡਰਾਈਵਰਾਂ ਨੂੰ, ਜਿਹੜੇ ਲਾਇਸੈਂਸ ਹੋਲਡਰ ਸੀਗੇ, ਉਹਨਾਂ ਨੂੰ ਡੀਐਮਵੀ ਵੱਲੋਂ ਲੈਟਰ ਆਈਆਂ ਸੀਗੀਆਂ ਕਿ ਉਹਨਾਂ ਦੇ ਜਿਹੜੇ ਲਾਇਸੈਂਸ ਆ ਰਿਵੋਕ ਕੀਤੇ ਜਾਣਗੇ ਸੱਠ ਦਿਨਾਂ ਦੇ ਵਿੱਚ ਵਿੱਚ, ਤੇ ਕਾਫੀ ਜਿਹੜਾ ਵੱਡਾ ਇਹ ਇਸ਼ੂ ਪੈਦਾ ਹੋ ਗਿਆ ਸੀਗਾ। ਐਫਐਮਸੀਐਸਏ ਨੇ ਇਸ ਚੀਜ਼ ਨੂੰ ਰੇਜ਼ ਕੀਤਾ ਸੀਗਾ ਤੇ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਇਹ ਨਾਨ ਡੋਮਿਸਾਈਲ ਡਰਾਈਵਰ ਹੈਗੇ ਆ, ਇਹ ਬਹੁਤ ਵੱਡੇ ਐਕਸੀਡੈਂਟ ਕਰਦੇ ਆ ਤੇ ਇਹਨਾਂ ਨੂੰ ਲਾਇਸੈਂਸ ਨਹੀਂ ਮਿਲਣੇ ਚਾਹੀਦੇ। ਫਿਰ ਇਹ ਮਸਲਾ ਜਿਹੜਾ ਆ ਕੋਰਟ ਵਿੱਚ ਚਲਾ ਗਿਆ, ਹੁਣ ਕੋਰਟ ਵਿੱਚ ਇਹ ਪੈਂਡਿੰਗ ਹੈਗਾ। ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਵੀਕ, ਡੇਢ ਵੀਕ ਪਹਿਲਾਂ ਵੀ ਇਹ ਰਾਹਤ ਦੀ ਖਬਰ ਮਿਲੀ ਸੀ, ਪਰ ਫਿਰ ਦੁਬਾਰਾ ਐਫਐਮਸੀਐਸਏ ਨੇ ਇਹਦੇ ਉੱਤੇ ਰੋਕ ਲਾ ਦਿੱਤੀ ਸੀਗੀ ਤੇ ਕਈਆਂ ਲੋਕਾਂ ਨੂੰ ਇਹਦੇ ਵਿੱਚ ਇੱਕ ਇੱਕ ਸਾਲ ਦੇ ਲਾਇਸੈਂਸ ਇਸ਼ੂ ਵੀ ਹੋ ਗਏ ਸੀਗੇ। ਪਰ ਹੁਣ ਇਹ ਜਿਹੜੀ ਖਬਰ ਹੈ ਖੁਦ ਐਫਐਮਸੀਐਸਏ ਨੇ, ਯਾਨੀ ਕਿ ਡੀਐਮਵੀ ਨੇ ਵੀ ਜਿਹੜੀ ਹੈਗੀ ਹੈ ਨਸ਼ਰ ਕੀਤੀ ਹੈ, ਤੇ ਉਹਨਾਂ ਨੇ ਹੁਣ ਕਿਹਾ ਆ ਕਿ ਜਿਹੜੀਆਂ ਸਤਾਰਾਂ ਹਜ਼ਾਰ ਨਾਨ ਡੋਮਿਸਾਈਲ ਕਮਰਸ਼ੀਅਲ ਲਾਇਸੈਂਸ ਜਿਹੜੇ ਸੀਗੇ ਸੀਡੀਐਲ, ਉਹਨਾਂ ਨੂੰ ਕੈਂਸਲ ਕਰਨ ਵਾਸਤੇ ਫੈਡਰਲ ਕੰਪਲਾਈਂਸ ਦਾ ਇਸ਼ੂ ਸੀਗਾ, ਤੇ ਹੁਣ ਉਹਨਾਂ ਨੂੰ ਅਲਾਉ ਕੀਤਾ ਜਾ ਰਿਹਾ ਜਿਹੜੇ ਇਸ ਕਾਨੂੰਨ ਦੇ ਤਹਿਤ ਅਫੈਕਟਿਵ ਡਰਾਈਵਰ ਹੈਗੇ ਆ, ਉਹਨਾਂ ਨੂੰ ਐਫਐਮਸੀਐਸਏ ਵੱਲੋਂ ਇਹ ਜਿਹੜਾ ਹੈਗਾ ਆ ਹੁਣ ਦੁਬਾਰਾ ਸੱਠ ਦਿਨ ਦੀ ਜਿਹੜੀ ਹੈ ਉਹ ਮੋਹਲਤ ਦੇ ਦਿੱਤੀ ਗਈ ਹੈ। ਤੇ ਕਿਉਂਕਿ ਇਹ ਮਾਮਲਾ ਕੋਰਟ ਦੇ ਵਿੱਚ ਸੁਣਵਾਈ ਅਧੀਨ ਹੈ, ਤੇ ਕਹਿ ਲਓ ਕਿ ਹੁਣ ਇਹ ਜਿਹੜੀ ਹੁਣ ਐਕਸਟੈਂਸ਼ਨ ਦਿੱਤੀ ਗਈ ਹੈ, ਇਹ ਮਾਰਚ ਛੇ ਦੋ ਹਜ਼ਾਰ ਛੱਬੀ ਤੱਕ ਇਹ ਵੈਲਿਡ ਹੋਊਗੀ। ਤੇ ਨਾਲ ਉਹਨਾਂ ਨੇ ਹੁਣ ਇਹ ਵੀ ਕਿਹਾ ਆ ਕਿ ਡੀਐਮਵੀ ਵੱਲੋਂ ਤੁਹਾਨੂੰ ਲੈਟਰ ਕੱਢੀਆਂ ਜਾਣਗੀਆਂ, ਜਾਂ ਤੁਹਾਨੂੰ ਈਮੇਲ ਆਊਗੀ ਜਾਂ ਤੁਹਾਨੂੰ ਲੈਟਰ ਆਊਗੀ ਕਿ ਤੁਹਾਡੇ ਜਿਹੜੇ ਨਾਨ ਡੋਮਿਸਾਈਲ ਲਾਇਸੈਂਸ ਹੈਗੇ ਆ ਉਹਨਾਂ ਦੀ ਸੱਠ ਦਿਨ ਦੀ ਜਿਹੜੀ ਹੈ ਉਹ ਐਕਸਟੈਂਸ਼ਨ ਜਿਹੜੀ ਤੁਹਾਨੂੰ ਉਹ ਮਿਲ ਗਈ ਹੈ।
ਆ ਬਿਲਕੁਲ, ਇਹ ਬਹੁਤ ਵੱਡੀ ਰਾਹਤ ਹੈ, ਕਿਉਂਕਿ ਸਾਡੇ ਆਪਾਂ ਆਸ-ਪਾਸ ਹੀ ਦੇਖਦੇ ਸੀਗੇ, ਬਹੁਤ ਸਾਰੇ ਜਿਹੜੇ ਡਰਾਈਵਰ ਸੀਗੇ ਉਹ ਕਹਿ ਰਹੇ ਸੀਗੇ ਕਿ ਬਾਈ ਜੀ ਹੁਣ ਜਿਵੇਂ ਸਮਾਂ ਨਜ਼ਦੀਕ ਆ ਗਿਆ ਤਾਂ, ਕਿਉਂਕਿ ਕਾਫੀ ਦਿਨਾਂ ਤੋਂ ਚੁਗਾਵਾਂ ਸਾਹਿਬ ਆਪਾਂ ਵੀ ਗੱਲਬਾਤ ਕਰਦੇ ਪਏ ਸੀਗੇ, ਸ਼ਾਂਤੀ ਜਿਹੀ ਚੱਲ ਰਹੀ ਸੀਗੀ ਤੇ ਮੈਨੂੰ ਲੱਗ ਰਿਹਾ ਸੀਗਾ ਕਿ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਹੈਗੀ ਆ। ਚਲੋ ਖੁਦਾ ਨਾ ਖਾਸਤਾ ਕਿ ਜਿਹੜੀ ਠੰਡੀ ਹਵਾ ਦਾ ਬੁੱਲਾ ਹੈ ਉਹ ਆਇਆ ਜ਼ਰੂਰ ਹੈਗਾ, ਔਰ ਪਰ ਨਾਲ ਦੀ ਨਾਲ ਜਿੱਥੇ ਆਪਾਂ ਇਹ ਗੱਲ ਕਰਦੇ ਹਾਂ ਕਿ ਇਹ ਰਾਹਤ ਹੈਗੀ ਹੈ, ਔਰ ਪਰ ਦੂਜੇ ਪਾਸੇ ਇਹ ਵੀ ਦਰਸ਼ਕਾਂ ਦੇ ਨਾਲ, ਸਾਡੇ ਟਰੱਕ ਵਾਲੇ ਵੀਰਾਂ ਦੇ ਨਾਲ ਗੱਲਬਾਤ ਕਰਦੇ ਚੱਲੀਏ ਕਿ ਦੂਜੇ ਪਾਸੇ ਬਾਈ ਜੀ ਆਈਸ ਵਾਲੇ ਪਾਸੇ ਕੋਈ ਰਾਹਤ ਨਹੀਂ ਜੇ। ਇਹ ਤੁਸੀਂ ਆਪਣਾ ਬਚਾਅ ਖੁਦ ਨੇ ਕਰਨਾ ਹੈ। ਖਬਰ ਸੁਣ ਕੇ ਇਹ ਨਾ ਕਿਹੋ ਵੀ ਸਾਰੇ ਜਾਣੇ ਅਸੀਂ ਤੁਰ ਪਈਏ ਟਰੱਕਾਂ ਵੱਲ, ਉਧਰੋਂ ਠੰਡੀ ਹਵਾ ਦਾ ਬੁੱਲਾ ਹਜੇ ਨਹੀਂ ਜੇ ਆ ਰਿਹਾ।
ਆ ਬਿਲਕੁਲ ਠੀਕ ਆ ਜੀ, ਉਹ ਤਾਂ ਤੁਸੀਂ ਗੱਲ ਜਿਹੜੀ ਕੀਤੀ ਆ ਸਹੀ ਆ। ਬਾਕੀ ਜਿਹੜਾ ਦੇਖੋ F M C S A ਨੇ ਜਿਹੜੀ ਗੱਲ ਕਹੀ ਹੈ, ਕਹਿੰਦੇ the D M V extended the cancellation date by sixty days to March sixth twenty twenty-six to find a solution, ਕਿਉਂਕਿ ਸੋਲੂਸ਼ਨ ਲੱਭ ਰਹੇ ਆ ਕਿ ਇਹਦਾ ਅਸਲ ਵਿੱਚ ਕੀਤਾ ਕੀ ਜਾਵੇ, ਕਿਉਂਕਿ ਬਿਲਕੁਲ ਸਾਰਿਆਂ ਨੂੰ ਘਰ ਬਿਠਾ ਨਹੀਂ ਸਕਦੇ, ਕਿਉਂਕਿ ਕੋਈ ਕਾਨੂੰਨ ਇਹੋ ਜਿਹਾ ਹੈ ਨਹੀਂਗਾ ਅਮਰੀਕਾ ਵਿੱਚ ਕਿ ਇਹਨਾਂ ਨੂੰ ਘਰ ਬਿਠਾ ਦਿੱਤਾ ਜਾਵੇ। ਫਿਰ ਨਾਲ ਉਹਨਾਂ ਨੇ ਕਹਿ ਦਿੱਤਾ ਕਿ during this period these drivers remain fully licensed to drive commercially. ਸੋ ਇਹ ਜਿਹੜੇ ਜਿਨ੍ਹਾਂ ਦੇ ਲਾਇਸੈਂਸ ਵੈਲਿਡ ਹੈਗੇ ਆ, ਜਾਂ ਇੱਦਾਂ ਕਹਿ ਲਓ ਕਿ ਐਕਸਪਾਇਰ ਵੀ ਹੋ ਰਹੇ ਆ ਜਾਂ ਹੋ ਗਏ ਆ, ਉਹਨਾਂ ਨੂੰ ਕਹਿੰਦੇ ਆ ਕਿ ਆਟੋਮੈਟਿਕਲੀ ਇਹ ਜਿਹੜੀ ਆ ਸੱਠ ਦਿਨ ਦੀ ਉਹ ਜਿਹੜੀ ਹੈਗੀ ਆ ਐਕਸਟੈਂਸ਼ਨ ਮਿਲ ਗਈ ਆ। ਪਰ ਕਹਿੰਦੇ ਤੁਸੀਂ ਧਿਆਨ ਰੱਖੋ, watch for a letter from D M V informing you of the extension. ਫਿਰ ਦੂਸਰੀ ਗੱਲ ਇਹ ਵੀ ਉਹਨਾਂ ਨੇ ਕਹੀ ਆ ਕਿ ਜੇ ਤੁਹਾਨੂੰ ਲੱਗਦਾ ਆ ਕਿ ਤੁਹਾਨੂੰ ਕੋਈ ਹੋਰ ਲੋੜ ਹੈਗੀ ਆ, ਤੇ ਕਹਿੰਦੇ ਤੁਸੀਂ ਆਪਣੇ ਨੇੜੇ ਦੇ ਡੀਐਮਵੀ ਵਿੱਚ ਜਾ ਕੇ ਤੇ ਉੱਥੇ ਗੱਲਬਾਤ ਕਰ ਸਕਦੇ ਹੋ। ਜੇ ਤੁਹਾਡਾ ਕੋਈ ਵਰਕ ਪਰਮਿਟ ਅਪਡੇਟ ਹੋਣ ਵਾਲਾ ਜਾਂ ਕੋਈ ਹੋਰ ਚੀਜ਼ ਹੈਗੀ ਆ, ਤੇ ਉਹ ਵੀ ਜ਼ਰੂਰ ਤੁਸੀਂ ਕਰੋ। ਬਾਕੀ ਹਜੇ ਝੰਡ ਸਾਹਿਬ ਇਹਦੇ ਵਿੱਚ ਇੱਕ ਚੀਜ਼ ਹੈਗੀ ਆ ਹਜੇ ਕਿ ਜਿਹੜੇ ਨਵੇਂ ਲਾਇਸੈਂਸ ਮਿਲਣੇ ਆ ਉਹਨਾਂ ਉੱਤੇ ਵੀ ਸਸਪੈਂਸ ਲੱਗਾ ਹੋਇਆ, ਉਹ ਇਸ਼ੂ ਹੋਣੇ ਆ ਨਹੀਂ ਹੋਣੇ, ਉਹਦਾ ਕੀ ਬਣੂਗਾ, ਕਿਉਂਕਿ ਡੀਐਮਵੀ ਜਿਹੜਾ ਹੈਗਾ ਆ ਉਹ ਇਸ ਟਾਈਮ ਜਿਹੜਾ ਡੀਓਟੀ ਤੇ ਐਫਐਮਸੀਐਸਏ ਦੇ ਮੂੰਹ ਵੱਲ ਦੇਖਦਾ ਪਿਆ ਵੀ ਇਹ ਕੀ ਕਹਿਣਗੇ ਤੇ ਕੀ ਕਰਨਗੇ, ਕਿਉਂਕਿ ਦਬਕੇ ਬਹੁਤ ਮਾਰਦੇ ਆ। ਐਫਐਮਸੀਐਸਏ ਵੱਲੋਂ ਤਾਂ ਸਿੱਧਾ ਹੀ ਕਹਿ ਤਾ ਜਾਂਦਾ ਬਾਈ ਜੇ ਤੁਸੀਂ ਸਾਡੀ ਕੰਪਲਾਈਂਸ ਨਾ ਕੀਤੀ ਤੁਹਾਡੇ ਫੰਡ ਰੋਕ ਦਿਆਂਗੇ, ਤੁਹਾਨੂੰ ਪੈਸੇ ਨਹੀਂ ਦੇਵਾਂਗੇ, ਜੇ ਪੈਸੇ ਨਹੀਂ ਦੋਗੇ ਡੀਐਮਵੀ ਚੱਲੂਗਾ ਕਿੱਦਾਂ? ਸੋ ਉਹ ਹੁਣ ਮਾਰੀ ਦੇ ਹੋਏ ਕਹਿੰਦੇ ਡਰਦੇ ਸਾਰਾ ਕੁਝ ਕਰੀ ਜਾਂਦੇ ਆ, ਪਰ ਰਾਹਤ ਜ਼ਰੂਰ ਮਿਲੀ ਆ। ਇਹ ਹਜੇ ਕੱਚੇ ਤੌਰ ਤੇ ਰਾਹਤ ਹੈ, ਕੋਈ ਪੱਕੀ ਰਾਹਤ ਨਹੀਂ ਹੈਗੀ। ਬਾਕੀ ਕੇਸ ਜਿਹੜਾ ਉਹ ਹੋ ਰਹੇ ਰਵੇਰਾ ਵਾਲਾ ਜਿਹੜਾ ਉਹ ਚੱਲਦੇ ਪਿਆ। ਬਾਕੀ ਤੁਹਾਨੂੰ ਯਾਦ ਹੋਣਾ ਝੰਡ ਸਾਹਿਬ, ਜਿਹੜੇ ਆਪਣੇ ਜਕਾਰਾ ਮੂਵਮੈਂਟ ਵਾਲੇ ਆ, ਉਹਨਾਂ ਨੇ ਵੀ ਹਾਲ ਦੀ ਹੀ ਵਿੱਚ ਜਿਹੜਾ ਉਹਨਾਂ ਨੇ ਇੱਕ ਕੇਸ ਕੀਤਾ ਆ, ਸੂ ਫਾਈਲ ਕੀਤਾ ਆ against the D M V and F M C S A, ਕਿਉਂਕਿ ਉਹਨਾਂ ਦਾ ਕਹਿਣਾ ਆ ਕਿ ਇਹ ਅਨਲਾਫੁਲੀ ਜਿਹੜੇ ਆ ਲਾਇਸੈਂਸ ਕੈਂਸਲ ਕੈਂਸਲ ਕੀਤੇ ਜਾਂਦੇ ਆ ਤੇ ਅਮਰੀਕਾ ਦਾ ਕੋਈ ਲਾਅ ਇੱਦਾਂ ਦਾ ਹੈ ਨਹੀਂਗਾ ਕਿ ਪਹਿਲਾਂ ਤੁਸੀਂ ਆਪ ਹੀ ਲਾਇਸੈਂਸ ਦੇ ਕੇ ਤੇ ਆਪ ਹੀ ਕੈਂਸਲ ਕਰ ਦਿਓ। ਸੋ ਕਾਫੀ ਹੋਰ ਵੀ ਧਿਰਾਂ ਹੈਗੀਆਂ ਜਿਹਦੇ ਵਿੱਚ ਜਿਹੜੇ ਆਪਣੇ ਲਾਇਰ ਹੈਗੇ ਆ ਜਾਂ ਕੁਝ ਹੋਰ ਟਰੱਕਿੰਗ ਲੌਬੀਜ਼ ਹੈਗੀਆਂ ਜਾਂ ਟਰੱਕਿੰਗ ਕੰਪਨੀਆਂ ਹੈਗੀਆਂ, ਜਿਹਦੇ ਵਿੱਚ ਯੂਨਾਈਟਿਡ ਸਿੱਖਸ ਵਾਲੇ ਹੈਗੇ ਆ, ਕਾਫੀ ਜਿਹੜੇ ਲੋਕ ਆ ਇਹਦੇ ਵਿੱਚ ਆਪਣੀ ਚਾਰਾਜੋਈ ਕਰਦੇ ਪਏ ਆ। ਦੇਖੋ ਹਰ ਇੱਕ ਦਾ ਕਿਤੇ ਨਾ ਕਿਤੇ ਇਹ ਮਨ ਵਿੱਚ ਹੈਗਾ ਆ ਕਿ ਖਾਸ ਕਰਕੇ ਪੰਜਾਬੀ ਕਮਿਊਨਿਟੀ ਨੂੰ ਜਿਹੜਾ ਹੈ ਵੱਡੇ ਪੱਧਰ ਤੇ ਇਹਦੇ ਵਿੱਚ ਟਾਰਗੇਟ ਕੀਤਾ ਜਾ ਰਿਹਾ ਇੱਕਾ ਦੁੱਕਾ ਘਟਨਾਵਾਂ ਨੂੰ ਲੈ ਕੇ। ਦੇਖੋ, ਘਟਨਾਵਾਂ ਪਹਿਲਾਂ ਵੀ ਵਾਪਰਦੀਆਂ ਔਰ ਹੁਣ ਵੀ ਵੱਡੇ ਪੱਧਰ ਤੇ ਵਾਪਰਦੀਆਂ ਪਈਆਂ, ਪਰ ਜਦੋਂ ਕੋਈ ਐਕਸੀਡੈਂਟ ਕਿਸੇ ਪੰਜਾਬੀ ਵੱਲੋਂ ਹੁੰਦਾ, ਕਿਸੇ ਇੰਡੀਅਨ ਵੱਲੋਂ ਹੁੰਦਾ ਜਾਂ ਕਿਸੇ ਕਹਿ ਲਓ ਕਿ ਏਸ਼ੀਅਨ ਮੂਲ ਦੇ ਬੰਦੇ ਵੱਲੋਂ ਹੁੰਦਾ, ਤਾਂ ਉਹਨੂੰ ਬਹੁਤ ਜ਼ਿਆਦਾ ਤੂਲ ਦਿੱਤਾ ਜਾਂਦਾ, ਭੰਡਿਆ ਜਾਂਦਾ। ਪਰ ਜਿਹੜੇ ਗੋਰੇ ਐਕਸੀਡੈਂਟ ਕਰਦੇ ਆ ਜਾਂ ਕੋਈ ਹੋਰ ਕਮਿਊਨਿਟੀਆਂ ਵੱਲੋਂ ਹੁੰਦੇ ਆ, ਉਹਨਾਂ ਨੂੰ ਬਿਲਕੁਲ ਨਹੀਂ ਦਿਖਾਇਆ ਜਾਂਦਾ। ਤੁਸੀਂ ਕੱਲ੍ਹ ਹੀ ਹਜੇ ਦੇਖੀ ਹੈ ਐਲ ਏ ਵਾਲੀ ਖਬਰ, ਉਹ 'ਚ ਬਿਲਕੁਲ ਨਹੀਂ ਹਜੇ ਤੱਕ ਦਿਖਾਇਆ ਗਿਆ ਕਿ ਉਹ ਡਰਾਈਵਰ ਕੌਣ ਸੀ। ਜੇ ਕੋਈ ਪੰਜਾਬੀ ਹੁੰਦਾ ਤੇ ਇਹਨਾਂ ਨੇ ਮਿੰਟ ਵਿੱਚ ਉਹਦਾ ਉਹਦੀ ਫੋਟੋ ਵੀ ਨਸ਼ਰ ਕਰ ਦੇਣੀ ਸੀ, ਨਾਲ ਹੀ ਵਾਰ-ਵਾਰ ਨਾਮ ਜਿਹੜਾ ਹੈਗਾ ਉਹ ਨੇਮ ਕਰਨ ਲੱਗ ਜਾਂਦੇ ਕਿ ਸਿੰਘ ਹੈਗੇ ਨੇ, ਫਲਾਣੇ ਹੈਗੇ ਆ। ਸੋ ਇਹ ਸਾਰੀਆਂ ਚੀਜ਼ਾਂ ਤੋਂ ਲੋਕ ਸਤਾਏ ਹੋਏ ਆ। ਇਹ ਚੀਜ਼ਾਂ ਜਿਹੜੀਆਂ ਆ ਕੋਰਟ ਦੇਖੂਗੀ, ਲਾਅ ਦੇਖੂਗਾ, ਕਿਉਂਕਿ ਕਾਨੂੰਨ ਦੇ ਅੱਗੇ ਜਿਹੜਾ ਕੋਈ ਵੀ ਵੱਡਾ ਨਹੀਂ ਹੈਗਾ। ਪਰ ਹੁਣ ਕਾਨੂੰਨੀ ਤੌਰ ਤੇ ਹੀ ਆ ਜਿਹੜੀ ਆ ਸੱਠ ਦਿਨ ਦੀ ਐਕਸਟੈਂਸ਼ਨ ਵੀ ਆ, ਵਰਨਾ ਜਿਹੜਾ F M C S A ਹੈ ਜਾਂ ਡੀ ਓ ਟੀ ਵਿਭਾਗ ਆ, ਉਹ ਤੇ ਚਾਹੁੰਦਾ ਹੀ ਨਹੀਂਗਾ ਕਿ ਨਾਨ ਡੋਮਿਸਾਈਲ ਜਿਹੜਾ ਕੋਈ ਵੀ ਰੋਡ ਦੇ ਉੱਪਰ ਟਰੱਕ ਚਲਾਵੇ। ਸੋ ਹੁਣ ਖਬਰ ਰਾਹਤ ਦੀ ਹੈਗੀ ਆ ਜੀ, ਤੇ ਜ਼ਰੂਰ ਜਿਹੜੇ ਲਾਇਸੈਂਸ ਹੈਗੇ ਆ ਉਹ ਵੈਲਿਡ ਰਹਿਣਗੇ ਸੱਠ ਦਿਨ ਤੱਕ। ਤੁਹਾਨੂੰ ਈਮੇਲ ਵੀ ਆ ਜਾਣਗੀਆਂ ਤੇ ਲੈਟਰ ਵੀ ਆ ਜਾਣੀਆਂ। ਹੋਪ ਸਾਰਿਆਂ ਵਾਸਤੇ ਨਵਾਂ ਵਰ੍ਹਾ ਜਿਹੜਾ ਆ ਖੁਸ਼ੀਆਂ ਖੇੜਿਆਂ ਭਰਿਆ ਹੋਵੇ, ਕਿਤੇ ਨਾ ਕਿਤੇ ਸਾਰਿਆਂ ਨੂੰ ਰਾਹਤ ਮਿਲੇ ਤੇ ਹਰ ਕੋਈ ਆਪਣੇ ਘਰ ਵਿੱਚ ਖੁਸ਼ੀ-ਖੁਸ਼ੀ ਜਿਹੜਾ ਉਹ ਵਸੇ ਤੇ ਹਰ ਇੱਕ ਦਾ ਘਰ ਜਿਹੜਾ ਆ ਉਹ ਵਧੀਆ ਤਰੀਕੇ ਨਾਲ ਚੱਲੇ, ਕੋਈ ਵੀ ਕਿਸੇ ਤੋਂ ਦੁਖੀ ਨਾ ਹੋਵੇ, ਕਿਸੇ ਕਰਕੇ ਵੀ ਉਹ ਦੁਖੀ ਨਾ ਰਵੇ।
ਇਹਦੀ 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 ਅਸੀਂ ਕਾਮਨਾ ਕਰਦੇ ਹਾਂ ਕਿ ਸਾਰਿਆਂ ਦੇ ਲਈ ਦੋ ਹਜ਼ਾਰ ਛੱਬੀ ਸੁਖੰਦ ਰਵੇ, ਸਾਰਿਆਂ ਦੇ ਲਈ ਖੁਸ਼ੀਆਂ ਲੈ ਕੇ ਆਵੇ। ਮਾੜੀ ਜਿਹੀ ਝਾਤ ਜਿਹੜੀ ਹੈ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਦੀ ਮਾਰ ਦਿਓ, ਉਹਦੇ ਕੀ ਹਾਲਾਤ ਨੇ ਅਮਰੀਕਾ ਦੇ ਵਿੱਚ? ਫੜੋ ਫੜਾਈ ਦਾ ਦੌਰ ਹਜੇ ਵੀ ਜਾਰੀ ਹੈ ਜਾਂ ਟਰੱਕਾਂ ਵਾਲਿਆਂ ਨੂੰ ਕੀ ਸਲਾਹ ਦਿੰਦੇ ਹੋ?
ਦੇਖੋ ਜੀ, ਇਹ ਵੀ ਗੱਲ ਮੈਂ ਜਿੱਦਾਂ ਤੁਸੀਂ ਪਹਿਲਾਂ ਹੀ ਮੈਂਸ਼ਨ ਕਰਤੀ ਸੀਗੀ ਵੀ ਠੀਕ ਆ, ਦੋ ਦੋ ਮਹੀਨਿਆਂ ਦੀ ਐਕਸਟੈਂਸ਼ਨ ਤਾਂ ਮਿਲ ਗਈ, ਪਰ ਜਿਹੜੇ ਹੁਣ ਬਾਹਰ ਰੋਡਾਂ ਤੇ ਟਰੱਕ ਜਾਂਦੇ ਆ, ਜਿਹੜੀਆਂ ਬਾਹਰਲੀਆਂ ਸਟੇਟਾਂ ਹੈਗੀਆਂ ਉੱਥੇ ਉਹਨਾਂ ਨੂੰ ਉਹਨਾਂ ਦੇ ਨਾਨ ਡੋਮਿਸਾਈਲ ਲਾਇਸੈਂਸ ਦੇਖ ਕੇ ਤੇ ਉਹਨਾਂ ਨੂੰ ਉੱਥੇ ਅਰੈਸਟ ਕਰ ਲੈਂਦੇ ਆ। ਹੁਣ ਬੰਦਾ ਜਾਵੇ ਤੇ ਜਾਵੇ ਕਿੱਧਰ? ਇੱਧਰ ਐਫ ਐਮ ਸੀ ਐਸ ਵਾਲੇ ਉਹ ਨਹੀਂ ਜੀਣ ਦਿੰਦੇ, ਜੇ ਇਹ ਮਾੜੀ ਜਿਹੀ ਰਾਹਤ ਦਿੰਦੇ ਆ ਤਾਂ ਉੱਧਰ ਆਈਸ ਵਾਲੇ ਸਿੱਧੇ ਹੋ ਜਾਂਦੇ ਆ, ਉਹ ਆਪਣੀਆਂ ਕਮਰ ਕੱਸਾਂ ਕਰ ਲੈਂਦੇ ਆ ਕਿ ਆ ਜਾਓ ਬਈ ਇੱਧਰ ਤੁਹਾਨੂੰ ਅਸੀਂ ਘੇਰਦੇ ਆ। ਕਿਤੇ ਸਕੇਲਾਂ ਤੇ, ਕਿਤੇ ਉਹ ਵੱਡੇ ਜਿਹੜੇ ਹਾਈਵੇ ਆ, ਫਰੀਵੇ ਆ, ਉੱਥੇ ਨਾਕੇ ਲਾ ਲੈਂਦੇ ਆ। ਕਾਫੀ ਬੰਦੇ ਜਿਹੜੇ ਆ ਝੰਡ ਸਾਹਿਬ ਸਟੇਟਾਂ ਦੇ ਵਿੱਚ, ਖਾਸ ਕਰਕੇ ਇੰਡੀਆਨਾ ਵਿੱਚ, ਓਕਲਾਹੋਮਾ ਵਿੱਚ, ਟੈਕਸਸ ਵਿੱਚ, ਐਰੀਜ਼ੋਨਾ ਵਿੱਚ ਤੇ ਇਹਨਾਂ ਸਟੇਟਾਂ ਵਿੱਚ ਕਾਫੀ ਵੱਡੇ ਪੱਧਰ ਤੇ ਜਿਹੜੀ ਫੜੋ ਫੜਾਈ ਆ ਬੜੀ ਤੇਜ਼ ਚੱਲਦੀ ਪਈ ਆ। ਇਹ ਫੜੋ ਫੜਾਈ ਰੁਕ ਨਹੀਂ ਰਹੀ, ਕਿਉਂਕਿ ਦਸ ਹਜ਼ਾਰ ਹੋਰ ਆਈਸ ਏਜੰਟ ਜਿਹੜੇ ਆ ਉਹ ਇਸ ਟਾਈਮ ਰੋਡਾਂ ਦੇ ਉੱਪਰ ਉਤਾਰ ਦਿੱਤੇ ਗਏ ਆ, ਸਟਰੀਟਾਂ ਦੇ ਉੱਤੇ ਉਤਾਰ ਦਿੱਤੇ ਗਏ ਆ। ਤੇ ਇਹਨਾਂ ਦਾ ਕਹਿਣਾ ਆ ਕਿ ਜਿਵੇਂ ਹੀ ਦੋ ਹਜ਼ਾਰ ਛੱਬੀ ਚੜ੍ਹਦਾ ਤੇ ਕਹਿੰਦੇ ਆ ਕਿ ਅਸੀਂ ਵੱਡੇ ਪੱਧਰ ਤੇ ਜਿਹੜੀ ਫੜੋ ਫੜਾਈ ਕਰਾਂਗੇ, ਕਿਉਂਕਿ ਅੱਸੀ ਹਜ਼ਾਰ ਤੋਂ ਜ਼ਿਆਦਾ ਕਪੈਸਿਟੀ ਦੇ ਵੱਡੇ ਵੇਅਰ ਹਾਊਸ ਜਿਹੜੇ ਆ ਇਹ ਲੀਜ਼ ਕਰਨ ਜਾ ਰਹੇ ਆ, ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਰੱਖਿਆ ਜਾਵੇਗਾ। ਇਹ ਜਿਹੜੀ ਤੁਸੀਂ ਗੱਲ ਪੁੱਛੀ ਹੈ ਨਾ, ਇਹਦੇ ਵਿੱਚ ਲੱਗਦਾ ਆ ਕਿ ਕੋਈ ਵੀ ਰਾਹਤ ਨਹੀਂ ਅਜੇ ਆ ਰਹੀ ਤੇ ਨਾ ਹਜੇ ਕੋਈ ਆਉਣ ਦਾ ਕੋਈ ਹਜੇ ਜ਼ਿਕਰ ਹੁੰਦਾ ਕਿਤੇ ਦਿਖਾਈ ਦਿੰਦਾ ਆ।
ਬਿਲਕੁਲ।
ਬਾਕੀ ਭਾਈ ਸਾਰੇ ਆਪੋ ਆਪਣਾ ਖਿਆਲ ਰੱਖੋ, ਸਤਰਕ ਰਹੋ। ਭਾਵੇਂ ਤੁਹਾਨੂੰ ਐਕਸਟੈਂਸ਼ਨ ਮਿਲ ਗਈ ਹੈ, ਜੇ ਕੋਈ ਕਿਤੇ ਕੰਮਕਾਰ ਚੰਗਾ ਕਿਸੇ ਦਾ ਲੱਗਦਾ ਪਿਆ ਤਾਂ ਉੱਥੇ ਲੱਗੇ ਰਹੋ, ਜਿਹੜਾ ਕੁਛ ਨਵੇਂ ਥਾਂ ਲੱਗਾ ਉੱਥੇ ਕਰਕੇ ਦੇਖ ਲਓ। ਇਹ ਐਕਸਟੈਂਸ਼ਨ ਠੀਕ ਆ ਮਿਲ ਗਈ, ਤੁਹਾਡਾ ਲਾਇਸੈਂਸ ਵੈਲਿਡ ਰਹੂਗਾ, ਪਰ ਬਰੋਕਰਾਂ ਦੇ ਜਾਂ ਕੰਪਨੀਆਂ ਦੇ ਆਖੇ ਲੱਗ ਕੇ ਰੋਡ ਤੇ ਜਾਣ ਤੋਂ ਪਹਿਲਾਂ ਆਪਣੇ ਕੇਸ ਬਾਰੇ ਆਪਣੇ ਵਕੀਲ ਨੂੰ ਜ਼ਰੂਰ ਸਲਾਹ ਲੈ ਲਿਓ।
ਬਿਲਕੁਲ। ਔਰ ਦੂਜੀ ਚੀਜ਼ ਟਰੱਕਾਂ ਵਾਲੇ ਵੀਰੋ, ਮੌਸਮ ਬਹੁਤ ਅਮਰੀਕਾ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਖਰਾਬ ਚੱਲ ਰਿਹਾ, ਸਨੋ ਕਾਫੀ ਪੈ ਰਹੀ ਹੈਗੀ ਹੈ। ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਜ਼ਰੂਰ ਧਿਆਨ ਰੱਖਣਾ ਹੈਗਾ। ਆਪਣਾ ਇਸ ਕਰਕੇ ਕਿ ਜੇਕਰ ਤੁਸੀਂ ਟਰੱਕ ਤੇ ਹੋ ਤਾਂ ਭਾਜੀ ਸੇਫਟੀ ਜਿਹੜੀ ਹੈ ਪੂਰੀ ਰੂਲ ਐਂਡ ਰੈਗੂਲੇਸ਼ਨ ਕਰਕੇ ਟਰੱਕ ਚਲਾਓ, ਔਰ ਪਰਿਵਾਰ ਦਾ ਇਸ ਕਰਕੇ ਜੇਕਰ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਘੁੰਮਣ ਫਿਰਨ ਲਈ ਗਏ ਹੋ ਤਾਂ ਤਾਂ ਵੀ ਇਹਤਿਆਤ ਜਿਹੜਾ ਵਰਤਣ ਦੀ ਜ਼ਰੂਰਤ ਹੈਗੀ ਹੈ। ਬਾਕੀ ਆਸ ਤੇ ਉਮੀਦ ਤੇ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਜਿਸ ਤਰੀਕੇ ਦੇ ਨਾਲ ਇਸ ਪੱਖੋਂ ਥੋੜੀ ਠੰਡੀ ਹਵਾ ਦਾ ਬੁੱਲਾ ਆਇਆ, ਕਿਸੇ ਆਈਸ ਪੱਖੋਂ ਵੀ ਕਿਤੇ ਇਦਾਂ ਦੀ ਠੰਡੀ ਹਵਾ ਦੇ ਬੁੱਲੇ ਹੋਣ, ਟਰੰਪ ਸਾਹਿਬ ਦੀ ਨੀਤੀਆਂ ਦੇ ਵੱਲੋਂ ਵੀ ਠੰਡੀ ਹਵਾ ਦੇ ਬੁੱਲੇ ਹੋਣ, ਇਸ ਦੀ ਅਸੀਂ ਕਾਮਨਾ ਕਰਦੇ ਹਾਂ। ਬਾਕੀ ਦੋ ਹਜ਼ਾਰ ਛੱਬੀ ਵਰਾ ਤੁਹਾਡੇ ਸਾਰਿਆਂ ਦੇ ਲਈ ਚੜ੍ਹਦੀ ਕਲਾ ਦੀ ਅਸੀਂ ਕਾਮਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਉਸ ਪਰਮਾਤਮਾ ਦੇ ਅੱਗੇ ਕਿ ਤੁਸੀਂ ਖੂਬ ਤਰੱਕੀਆਂ ਕਰੋ, ਖੂਬ ਕਮਾਈਆਂ ਕਰੋ, ਆਪਣੇ ਘਰ ਦੇ ਸੁਖਾਲੇ ਕਰੋ, ਰੂਲ ਐਂਡ ਰੈਗੂਲੇਸ਼ਨ ਦੇ ਵਿੱਚ ਰਹਿ ਕੇ ਸਾਰੇ ਜਿਹੜੇ ਕੰਮ ਕਾਜ ਆ ਉਹ ਕਰਦੇ ਕਰੋ ਔਰ ਚੜ੍ਹਦੀ ਕਲਾ ਦੇ ਵਿੱਚ ਰਹੋ। ਚੁਗਾਵਾਂ ਸਾਹਿਬ, ਬਹੁਤ ਬਹੁਤ ਸ਼ੁਕਰ ਜੀ ਤੁਸੀਂ ਆ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ, ਧੰਨਵਾਦ ਤੁਹਾਡਾ।
ਧੰਨਵਾਦ।